ਬਾਦ ਗਰਾਉਂਡ ਦੇ ਵਾਪਸ ਕੋ ਖੜੇ ਦੇ ਵਿੱਚ ਆਪਾਂ ਵੀਰ ਸ਼ਰਮਾ ਸਾਡਾ ਭਰਾ ਵੱਡਾ ਭਾਈ ਜਿਨ੍ਹਾਂ ਦੀ ਬਹੁਤ ਬੁਰਾ ਜਮਾਨ ਹੋ ਗਿਆ ਅਗਾਂ ਦੇਖਦਾ ਹੁੰਦਾ ਤੁਹਾਡਾ ਸਟੇਜ 'ਚ ਕੀ ਪਤਾ ਹੋ ਜਦੋਂ ਸਾਰੇ ਸਰਕਾਰ ਦੇ ਵੀਰ ਆ ਭਰਾ ਵੱਡਾ ਛੋਟਾ ਤੀਜਾ ਕਿਲੇ ਚੋ ਪਹਿਮਾਨਾਂ ਦੇ ਛੋਕੇ ਪਹਿਮਾਨ ਸਾਰੇ ਪਿਆਰ ਹੋ ਕੇ ਰੋ ਗਏ ਲਈ ਇਹ ਬੇਤੀਆ ਜੰਨੀਆਂ ਪਰਛਾਹ ਜਿਹੜੇ ਨਾਮ ਲੇਖੋ ਕਹਿੰਦਾ ਉਹ ਸਾਰੇ ਭਰਾ ਪਹਿਮਾਨ ਨੇ ਆਸਟ੍ਰੇਲੀਆ ਤੋਂ ਦੇਖਿਆ ਆਪਣਾ ਆਸਟ੍ਰੇਲੀਆ ਦਾ ਵੀ ਵੱਖ-ਵੱਖ ਜਿਹੜੇ ਕੋਈ ਸ਼ਹਿਰ ਮਜ਼ਹੂਰ ਆ ਆਸਟ੍ਰੇਲੀਆ ਦੇ ਵਿੱਚੋਂ ਪਹਿਲਵਾਨਾਂ ਪਹਿਲਾਂ ਮੈਸੇਜ ਦੇ ਪ੍ਰਧਾਨ ਸਾਹਿਬ ਜਿਹੜਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਪ੍ਰੈਸ ਮੀਡੀਆ ਦੇ ਪ੍ਰੈਜ਼ੀਡੈਂਟ ਸਾਹਿਬ ਸੋ ਦੋਨੇ ਹੀ ਮਹਿਲਬਾਨਾਂ ਨੂੰ ਆਸ਼ੀਰਵਾਦ ਧੰਨਵਾਦ ਕਰਦੇ ਹਾਂ ਇੰਦਾ ਬਸ ਮੱਠਾ ਮੱਠਾ ਦੇ ਦਾ ਵਧੀਆ ਭਰਾਇਆ ਸਾਡੇ ਹਨ ਸੋ ਬਹੁਤ ਕੋਸ਼ਿਸ਼ ਕਰਾਂਗੇ ਕਿ ਲੋਹਰਾ ਕੁਸ਼ਤੀਆਂ ਦੇ ਨਾਲ ਖੋਣ ਦੀ ਕੰਮ ਦਰਦਨਾਕ ਹੈ ਬਹੁਤ ਵਧੀਆ ਜਿਹੜੀ ਮੂਰਤੀ ਫਰਜ ਰਚੀ ਸ਼ਰਮਾਤ ਹੋਈਆ ਲੋ ਕੁਸ਼ਤੀ ਦੀ ਸ਼ਰਮਾਤ ਜਿਹੜਾ ਉਸ ਅਖਾੜੇ ਪਰ ਹੋਈਆ ਜਿਹੜੀ ਟੌਰ ਇੰਗਲੈਂਡ ਬਹੁਤ ਵੱਡੇ ਸਹਿਯੋਗ ਵੱਡੇ ਉਦਮ ਅੱਜ ਦੇ ਵਾਸਤੇ ਮੰਗੀ ਪੱਜ ਹੁੰਦਾ ਸਾਡੇ ਪੰਕਜ ਸ਼ਰਮਾ ਉਹਨਾਂ ਦਾ ਪਤਾ ਫੈਸ਼ਨ ਚੌਕ ਸਿਧਾਰਥਾ ਜਿਹੜਾ ਉਹ ਫਿਰ ਵੀ ਉਹ ਇੱਕ ਹੋਰ ਹੀਰਾਂ ਦਾ ਰੋਡ ਆ ਫੈਸ਼ਨ ਚੌਕ ਤੋਂ ਹੋਰ ਹੀਰਾਂ ਵਾਲੇ ਰੋਡ ਦੇ ਉੱਤੇ ਸਫਰਾਜ ਸਿੰਘ ਦੇ ਸਭੀ ਹੀਰ ਪੁਰ ਹੀਰਾਂ ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਥੋੜਾ ਧੰਨਵਾਦ ਕਰਦੇ ਆ ਵੀਰ ਸ਼ਰਮਾ ਜੀ ਹੁਜਦਰ ਪਾਲ ਸਿੰਘ ਦਾ ਮਾਨ ਸਨਮਾਨ ਪ੍ਰੈਜ਼ੈਂਟ ਪ੍ਰੈਸ ਐਸੋਸੀਏਸ਼ਨ ਹੁਸ਼ਾਰਪੁਰ ਸਰਕਾਰ ਬਜਤਰਪਾਲ ਸੇ ਜੇ ਪ੍ਰੈਸ ਪ੍ਰੈਜ਼ੀਡੈਂਟ ਧੋਲਵਾਹ ਜਵਰੀ ਨਹੀਂ ਸੋ ਮੇਰੇ ਵੀਰੋ ਜਿਹੜੀ ਕੁਸ਼ਤੀ ਚੱਲਦੀ ਆ ਇਸ ਤੋਂ ਬਾਅਦ ਸੌਰਵ ਪਹਿਲਵਾਨ ਹੁਸ਼ਿਆਰਪੁਰ ਤੇ ਵਿੱਜਲ ਪਹਿਲਵਾਨ ਕੰਡੋ ਕਿੰਨੂ ਰਾਜਾ ਇਹ ਉਸ ਇਲਾਕੇ ਦਾ ਕਿੰਨੂ ਪਹਿਲਵਾਨ ਦੇ ਜਿਹੜਾ ਗੱਲਾਂ ਨੂੰ ਉਸੇ ਰੋਡ ਤੇ ਰੰਗਵਾੜੀ ਪਿੰਡਾ ਮਨਦੀ ਬਲਵਾਦਾ ਆਹ ਤੁਹਾਡਾ ਚਰੌੜੀ ਵਾਲਾ ਪਟ ਪਟੇ ਰੋਦਾ ਪਟ ਪਟਾ ਮਾਰ ਅੱਡੇ ਦੀ ਬੁਮਾਰ ਜੀ ਇਹ ਸਾਡੇ ਵੀਰ ਸ਼ਰਮਾ ਜੀ ਹੋਣਾ ਨੇ ਜਿਹੜੀ ਕੋਚਿੰਗ ਦੇ ਅੰਡਰ ਇਹ ਸੋਹਣਾ ਸਰੀਰ ਆ ਤੇ ਭਾਈ 47 ਸਾਲ ਦੀ ਉਮਰ ਤੇ ਇਹੋ ਜਿਹਾ ਸਰੀਰ ਬਣਾ ਕੇ ਰੱਖਣਾ ਇਹਨ ਮੇਲਾ ਬਣਾਤਾ ਸਰਦਾਰ ਸਫੇ ਮਹਿਰਬਾਈ ਹੋਣਾ ਨੇ ਅੱਜ ਉਹਨਾਂ ਦੇ ਸ਼ਹਿਰ ਦੇ ਵਿੱਚ ਉਹਨਾਂ ਦੇ ਘਰ ਦਾ ਇਹ ਜਿਹੜਾ ਆਪ ਦੇਖੋ ਉਹਨਾਂ ਦੇ ਘਰ ਬਾਅਦ ਨੂਰ ਬਹਿਮਾਨ ਅਖਾੜਾ ਪਾਸ ਤੋਂ ਧਿਆਨ ਚੰਦ ਤੇ ਰਮਚੰਦ ਹੁਸ਼ਿਆਰ ਪਰ ਇਹ ਬਿਲਕੁਲ ਯਾਰ ਬੱਦ ਯਾਰ ਰੜ ਗਏ ਬੈਂਕ ਬੜੀ ਧੀਰਜ ਨਾਲ ਸਟਾਰਾਂ ਦੀ ਇਹਨਾਂ ਵਿੱਚੋਂ ਵੀ ਇੱਕ ਦਿਨੋਂ ਨਾਲੇ ਸਮੇਂ ਚ ਸਟਾਰ ਪਹਿਲਵਾਨ ਬਣਨੇ ਆ ਸਟਾਰ ਪਹਿਲਵਾਨ ਜਿਹੜਿਆ ਉਹ ਵੱਢ ਗਏ ਲਓ ਸਾਹਮਣੇ ਦਾਮ ਆ ਰਿਹਾ ਤੇ ਕਰ ਗਿਆ ਕੰਮ ਗੱਲ ਸਿਰੇ ਲਾ ਗਿਆ ਔਰ ਦੂਰ ਗੱਲཔ་ ਜਿਹੜਾ ਉਹ ਬੱਲੇ ਬੱਲੇ ਕਰਾ ਗਿਆ ਬੱਲੇ ਬੱਲੇ ਕਰਾ ਗਿਆ ਤਾਲੀਆਂ ਬਾਟਾ ਕਰੋ ਭਾਈ ਜਿਹੜੇ ਪਹਿਲਵਾਨ ਸਤਿਕ ਜੰਮੂ ਮਨੀ ਪਹਿਲਵਾਨ ਸਾਊਂਡ ਵਾਲੇ ਮੁੰਡਾ ਵੀ ਧੰਨਵਾਦ ਬਹੁਤ ਪਿਆਰੀ ਸਾਊਂਡ ਆ ਸਾਡੇ ਵੀਰ ਦੀ ਸਾਊਂਡ ਵਾਲੇ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਦਾਮਾਨ ਜਿਹੜਾ ਝੱਲੂ ਹੁੰਦਾ ਉਹ ਵੀ ਮੇਰੇ ਕੋਲ ਖੜਾ ਹੀ ਹੁੰਦਾ ਜਿਹੜਾ ਦਾਅ ਝੱਲ ਗਰਦਾ ਉਹ ਵੀ ਖੜਾ ਹੀ ਖਦਾ ਉਹ ਵੀ ਖੜਾ ਅੱਜ ਜਿਹੜੀ ਆ ਕੇ ਆਪਣੇ ਜੋ ਫੋਟੋ ਖਿੱਚ ਹੋ ਗਈ ਇਹ ਸਮਾਜ ਜਿੰਦਗੀ ਚ ਦੁਬਾਰਾ ਨਹੀਂ ਆਉਣਾ ਆ ਫੋਟੋ ਨੇ ਯਾਦ ਹੋਣੀ ਵੀ ਆ ਸਮਾਜ ਵਿੱਚ ਇਸ ਪੈਮਾ ਸਿੰਘ ਮੇਲਾ ਕਰਵਾਇਆ ਵੀਰ ਸ਼ਰਮਾ ਨੇ ਅੱਜ ਕਰਣ ਵਾਲੀ ਗੱਲ ਬੋਲਦੇ ਉਹ ਸਾਹਮਣੇ ਕਿਆ ਬਾਤ ਹੈ ਬਹੁਤ ਵਧੀਆ ਤਸਵੀਰ ਜਿਹੜੀ ਆ ਇੱਕ ਪਾਸੇ ਵੱਡਾ ਆਕਾਸ਼ ਵੀ ਦੇਖ ਲਓ ਉਹ ਕਮਟ ਕਰਾਣੇ ਇਹ ਮੇਰੇ ਵੀਰੋ ਪਹਿਲਵਾਨੀ ਦੇ ਜਿਹੜਿਆਂ ਪੱਟ ਜਿਹੜੇ ਮੁੱਢਲੀ ਜਿਹੜੀ ਆ ਉਹ ਮੇਰੇ ਵੀਰੋ ਮੇਤ ਦਾ ਇੱਕ ਤਰੀਕਾ ਆ ਲਓ ਸਾਹਮਣੇ ਦੇਖਾਂਗੇ ਲਾਲ ਕੈਂਚ ਬੜੀ ਦੁਨੀਆ ਜਿਹੜੀਆਂ ਨੂੰ ਆਪ ਮਿਲਣ ਜਾਂਦੇ ਆ ਸਾਰੇ ਤੇ ਅੱਜ ਦੇਖ ਲਓ ਕਿ ਵਿਕੀ ਸ਼ਰਮਾ ਜੀ ਪਿਆਰ ਹੈ ਤੁਹਾਡਾ ਸਾਡੇ ਅਮਜੀਤ ਸਾਹਿਬ ਸਾਡੇ ਦਰਨਾਡ ਮੁਕੇ ਆਓ ਜੀ ਨਾਲ ਜਿਹੜਾ ਮਾਨ ਸਰਕਾਰ ਇਹ ਜਿਹੜਾ ਅੱਜ श अरोड़ा जी ਮਰਦਾਂ ਦੇ ਉੱਚਾਤ ਬੜਾ ਉੱਪਰ ਇਸ ਤੋਂ ਬਾਅਦ ਨਿਤਿਸ਼ ਪਹਿਲਵਾਨ ਦੂਜੀ ਜਗਤ ਦੇ ਚਿਕਤਾ ਕਰ ਪਰ ਇਹ ਜੱਟੇ ਭਾਬੀ ਜਸਪ੍ਰੀਤ ਕੌਰ ਸੁਖਦੇਵ ਸਿੰਘ ਦੀ ਸੁਪਤਰੀ ਉਹਨਾਂ ਦੀ ਸੋਜਾ ਦੇ ਸੰਤਰਾ ਜੀ ਉਹਨਾਂ ਦੇ ਨਾਲ ਜੀ ਦੇ ਸਪੋਰਟਰ ਦੇ ਵਿੱਚ ਕੀਤਾ ਸਾਰੇ ਵੱਜ ਦਾ ਉਹਨਾਂ ਦਾ ਨਮਾਜ਼ੀ ਦਿੱਤਾ ਜਾਇਆ ਹੈ ਮੀਰ ਚਰਮਾ ਜੀ ਵੱਲੋਂ ਸ਼੍ਰੀਮਾਨ ਜੀ ਸੰਤਰਾ ਜੀ ਨੂੰ ਜੀ ਸੰਤਰਾ ਜੀ ਦਾ ਮੌਜੂਦ ਮਾਨ ਦਾ ਉਹ ਜੀ ਜੀ ਕਰਦੇ ਆ ਜੇ ਤਾਂ ਫਿਰ ਜੀ ਕੋ ਸਾਹਿਬ ਗੁਸਤਖੋਚ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ ਸਾਹਮਣੇ ਦੇ ਖੇਤੇ ਤੇ ਸੌਟ ਹੈ ਨਾ ਟੌਪ ਦੀ ਤੁਸੀਂ ਕੀ ਬਾਤ ਹੈ ਵਾਹ ਜੀ ਵਾਹ ਮਨੀਸ਼ ਪਤੋਂ ਹੰਗਰੇਂਡ ਕੀ ਬਾਤ ਹੈ ਇੱਕ ਇੱਕ ਲਿਆਉਣਾ ਬੜੀ ਮੁਸ਼ਕਲ ਆ ਗਾਸਕ ਹੋਲਡ ਲਓ ਸਿਰਾ ਕਰਦਾ ਨੇਸ਼ਨ ਦੇ ਵਿੱਚੋਂ ਸੈਕੰਡ ਵੱਡੀ ਪੋਜੀਸ਼ਨ ਵਡੀਆਂ ਪ੍ਰਾਪਤੀਆਂ ਆਈਏ ਜੀ ਵੰਦੀਆ ਆਓ ਆਪਾਂ ਅਰਸ਼ਪ੍ਰੀਤ ਦਾ ਜਿਹੜਾ ਮਾਨਸਮਾਨ ਉਧਰ ਕੁਸ਼ਤੀ ਬੜੀ ਵਧੀਆ ਚੱਲਦੀ ਆ ਇਹ ਤੋਂ ਅਗਲੀ ਕੁਸ਼ਤੀ ਮਾਰਿਸ ਕਰਜੂਗ ਸ਼ਕਸ਼ੀਤਾ ਅਰਸ਼ਪ੍ਰੀਤ ਕੌਰ ਦਾ ਸਨਮਾਨ ਜਿਹੜਾ ਉਹ ਕਿਉਂਕਿ ਅਰਸ਼ਪ੍ਰੀਤ ਕੌਰ ਨੇ ਕੁਸ਼ਤੀ ਦੇ ਵਿੱਚ 10 골ਡ ਜਿਹੜੇ ਵਧੀਆ ਇਸ ਵੇਲੇ ਚਲਦੀ ਆ ਪੁੱਜੀ ਮੀਨਾ ਸ਼ਰਮਾ ਜੀ ਸਾਰਿਆਂ ਦਾ ਸਤਾਰਾ ਨਰਪੁਰ ਲੋਹ ਕਿਨਾਲ ਕੰ다 ਕ੍ਰਿਸ਼ਨਾ ਚਾਹਪੁਰ ਵਧੀਆ ਮੁਸਫੀਅਤ ਜਿੱਦ ਲਈ ਬਹੁਤ ਵਧੀਆ ਮੁਸਫੀਅਤ ਚੱਲੀ ਬਾਣੀ ਤੇ ਇਹ ਮਾੜਾ ਰਾਮ ਆਪ ਜੀ ਵਾ ਪੁਣਾ ਕ੍ਰਿਸ਼ਨਾ ਜੀ ਤੇ ਜਮੇ ਚ ਕੋਈ ਨਾ ਕੰਮ ਗੱਲ ਟਿਕਾਣੇ ਲੱਗਣੀ ਚਾਹੀਦੀ ਆ ਨਾਲੇ ਸਿਰੇ ਲੱਗਣੀ ਚਾਹੀਦੀ ਆ ਦੋਨੇ ਬਲ ਖੜੇ ਦੋਨੇ ਪਰਮਾਤਮਾ ਜਿਹੜੇ ਆਪ ਨੂੰ ਖਾੜੇ ਦੇ ਖੜੇ ਆ ਬਾਲ ਸਿੰਘ ਕਰਕੇ ਮੁੰਡਾ ਰੋਟੀ ਕੱਪ ਗਰਾਉਣਗੇ ਯਾਹ ਮਖਦੇ ਬੱਚਿਆਂ ਦਾ ਜਿਹੜਾ ਰੋਟੀ ਕੱਪ ਹੋਗਾ ਕਲਾਕਾਰ ਵੀ ਸੇਰੇ ਦਾ ਪਲੇਅ ਵਿੱਚ ਰਹਿੰਦੇ ਆਪਾਂ ਸਭ ਖਰੀਦ ਖੀਣਾ ਹੋਣਾ ਜਿਹੜੀ ਚੋੜੀ ਦੇ ਇਧਰ ਅੱਜ ਦੰਗਲ ਕਰਾਇਆ ਜਾ ਰਿਹਾ ਤੇ ਵੋਚਨ ਨਸ਼ਾ ਛੱਡਣ ਦੀ ਇੱਕ ਜਿਹੜੀ ਮੁਹਿੰਮ ਆ ਉਹ ਵੀ ਪੇਸ਼ਕਾਰੀ ਹੋ ਰਹੀ ਹੈ ਅੱਜ ਐਮ ਫਿਟ ਕਲੱਬ ਕੋਲੋਂ ਜਿਹੜੇ ਵੀਰ ਸ਼ਰਮਾ ਕੇ ਖਿਡਾ ਰਹੇ ਨੇ ਨੰਬਰ ਉਹ ਅੱਜ ਕੱਲ੍ਹ ਦਾ ਰਾਜ ਦੇ ਪਹਿਲਵਾਨਾਂ ਨੂੰ ਪੰਜਾਬੀਆਂ ਦੀ ਇੱਕ ਪਹਿਚਾਨ ਸੀ। ਉਹ ਪੰਜਾਬੀਆਂ ਨੂੰ ਸ਼ੂਰ ਵੀਰਾਂ ਦੇ ਰੂਪ ਦੇ ਗਣਦੇ ਸੀ। ਉਹਦੇ ਤੋਂ ਪਰ ਪਿਛਲੇ ਕੁ ਸਮੇਂ ਤੋਂ ਜਿਹੜੀਆਂ ਪੰਜਾਬੀਆਂ ਦੀ ਪਹਿਚਾਨ ਡਾ. ਸਰਵਜੇਤ ਦੇ ਨਾਮ ਉੱਤੇ ਕਈ ਨਗਰ ਢਾ ਲੱਗੀ ਆ ਪਰ ਬਹੁਤ ਸਾਰੇ ਪੰਜਾਬੀ ਵੀਰ ਸ਼ਰਮਾ ਵਰਗੇ ਨੌਜਵਾਨਾਂ ਵਾਲੋ ਜਿਹੜੀ ਉਸ ਪੰਜਾਬੀਆਂ ਦੀ ਵਿਰਸੇ ਨੂੰ ਸੰਭਾਲਣ ਦੀ ਗੱਲ ਕੀਤੀ ਜਾ ਰਹੀ ਹੈ ਔਰ ਅੱਜ ਨੌਜਵਾਨਾਂ ਨੇ ਇਹ ਸੇਧ ਦੇ ਕੇ ਮੋਰ ਅਛੀਆਂ ਸਿਹਤਾਂ ਵਾਲਾ ਆਪਣੀ ਸਵਸਥਵਾਲ ਜਿੱਥੇ ਧਿਆਨ ਕਰਦੇ ਉਥੇ ਨਾਲ-ਨਾਲ ਆਪਣੇ ਆਪਣਾ ਨਾਮ ਵੀ ਘੜਨੀ ਆਪਣੇ ਪਰਿਵਾਰ ਦਾ ਨਾਮ ਵੀ ਬਣਾਉਨੇ ਆ ਔਰ ਨਾਲ ਜਿਹੜੀ ਆ ਪੰਜਾਬ ਨੂੰ ਨਸ਼ਾ ਮੁਕਤ ਕਰ ਕਰਦੇ ਆ ਸ੍ਰੀ ਜਨਕਾ ਵੀਰ ਸ਼ਰਮਾ ਔਰ ਐਮਫਿਟ ਐਮਫਿਟ ਕਲੱਬ ਨੂੰ ਫਾਈਨਲ ਕਰਾਈਆਂ ਤੋਂ ਬਹੁਤ-ਬਹੁਤ ਵਧਾਈ। ਬਹੁਤ-ਬਹੁਤ ਧੰਨਵਾਦ ਵੀਰ ਸ਼ਰਮਾ ਜੀ। ਭਾਈ ਸਰ ਅੱਜ ਕੁਛ ਨਵੇਂ ਮੁਕਾਬਲੇ ਕਰਾਏ ਜਾ ਰਹੇ ਨੇ ਤੇ ਇੱਕ ਬੜਾ ਵਧੀਆ ਕੰਮ ਸ਼ੁਰੂ ਕੀਤਾ ਨਸ਼ਿਆਂ ਤੋਂ ਵੀ ਪਛੜੇ ਦੇ ਦੂਰ ਤੇ। ਸਰ ਮੇਰੀ ਮੰਦੀ ਤਮੰਨਾ ਸੀ ਔਰ ਮੇਰੀ ਮੰਦੀ ਤਮੰਨਾ ਹੀ ਹੈ ਸਰ। ਮੈਂ ਮਤਲਬ ਇਹ ਆਪ ਬੌਕਸਿੰਗ ਦਾ ਬਹੁਤ ਠੋਕੜਾ ਪੇੜਿਆ ਹੈ। ਹਾਂ ਮੇਰੀ ਮੰਦੀ ਤਮੰਨਾ ਸੀ ਕਿ ਮੈਂ ਨਾ ਇੱਕ ਦੰਗਲ ਹਿਦਾਰਪੁਰ ਵਿੱਚ ਕਰਾਂ। ਦੂਜੀ ਮੇਰੀ ਮੰਦੀ ਤਮੰਨਾ ਇਹ ਹੈ ਕਿ ਉਹ ਸ਼ਹਿਰਪੁਰ ਦੇ ਕੋਈ ਬੱਚਾ ਸਾਡੇ ਹੁਸ਼ਿਆਰਪੁਰ ਸਿਟੀ ਦੇ ਕੋਈ ਬੱਚਾ ਲੱਭਣ ਖੜੀ ਉਹ ਚਾਹੇ ਕਿਸੇ ਵੀ ਗੇਮ ਦਾ ਹੋਵੇ ਕਿਸੇ ਦਾ ਵੀ ਬੱਚਾ ਹੋਵੇ ਮੈਂ ਬਤ ਜਦ ਤੱਕ ਮੇਰੀ ਉਹ ਮੇਰੀ ਤਮੰਨਾ ਪੂਰੀ ਹੋਵੇ ਮੈਂ ਤਾਂ ਕੋਈ ਨਾ ਕੋਈ ਉਪਰਾਲੇ ਕਰੀ ਜਾऊंगा ਚਾਹੇ ਕੋਈ ਵੀ ਗੇਮ ਲੈ ਕੇ ਚਾਹੇ ਬਾਕਸਿੰਗ ਆ ਚਾਹੇ ਉਹ ਰੈਸਲਿੰਗ ਆ ਚਾਹੇ ਫੀਟਿੰਗ ਆ ਹਰ ਪਲੇਅਰ ਦਾ ਮੈਂ ਸਾਥ दूंगा ਚਾਹੇ ਕਿਸੇ ਕਿਸੇ ਵੀ ਗੇਮ ਦਾ ਕੋਈ ਬੱਚਾ ਹੋਵੇ ਹੋਰ ਐਸੇ ਗੇਮ ਨੂੰ ਕਿਸ ਤੱਕ ਤੁਸੀਂ ਲੈਣਾ ਚਾਹੁੰਦੇ ਜਾਣਾ ਚਾਹੁੰਦੇ ਮੇਰੀ ਤਾਂ ਕੋਸ਼ਿਸ਼ ਇਹ ਹੈ ਕਿ ਸਾਡਾ ਇੱਕ ਬੱਚਾ ਹੁਸ਼ਿਆਰਪੁਰ ਦਾ 올ਿਪੀਅਨ ਬਣੇ ਬਾਕੀ ਮਾਰੇ ਦੇਖੋ ਕਿਸ ਬੱਚੇ ਦੀ ਮ ਤੇ ਬੋਲਦੇ ਆਪਾਂ ਪਰ ਇੰਟਰਨੈਸ਼ਨਲ ਲੈਵਲ ਤੱਕ ਵੀ ਇਹਨੂੰ ਲੈ ਕੇ ਜਾਂਦੇ ਆ। ਭਾਈ ਟਰਾਈ ਤਾਂ ਬਹੁਤ ਸਾਡੇ ਮਤਲਬ ਤੁਸੀਂ ਇਹ ਦੇਖ ਲਓ ਕਿ ਹਲੋਪੀ ਦੇ ਵਿੱਚ ਪਹਿਲਾਂ ਸਾਡੇ ਮਤਲਬ ਕੁਆਲਿਫਾਈ ਕਰ ਕਰਨੇ ਕਰਦੇ ਸੀ ਅੱਜ ਸਾਡੇ ਦੇਸ਼ ਦੇ ਮਤਲਬ ਦੇਸ਼ ਦੇ ਕਿੰਨੇ ਦੇਖੋ ਬੋਰਡ ਤੱਕ ਮੈਡਲ ਲੈ ਕੇ ਆ ਰਹੇ ਆ। ਮੈਂ ਅੱਗੇ ਮੈਂ ਫਧਰਾ ਪਈ ਨਹੀਂ ਕਿਸੇ ਕਿ ਸਰਕਾਰਾਂ ਨਹੀਂ ਕਰਦੀ ਸਰਕਾਰਾਂ ਹੁਣ ਬਹੁਤ ਹੈਲਪ ਕਰਦੀਆਂ ਆ। ਬੱਚਾ ਬਸ ਪੜ੍ਹ ਰੋਈ। ਅੱਗੇ ਆਪਾਂ ਕਿੰਨੂੰ ਨੇ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ। ਬੱਚੇ ਦੇ ਕੁਆਲਟੀ ਹੁਣ ਸਰਕਾਰ ਬਹੁਤ ਚੱਕਦੀ ਆ ਤੁਸੀਂ ਇਹ ਦੇਖ ਲਓ ਕਿ ਅਮਰੀਕਾ ਤੱਕਰ ਗਵਰਨਮੈਂਟ ਚਾਹੇ ਕੋਈ ਵੀ ਹੋਵੇ ਕਿਸੇ ਵੀ ਪਾਰਟੀ ਦੇ ਨਾ ਕਿਸੇ ਪਾਰਟੀ ਨੂੰ ਨਾ ਬੋਲਦਾ ਕਿ ਕਿਸ ਕੋਈ ਵੀ ਪਾਰਟੀ ਦਾ ਹੋਵੇ ਪਰ ਇਹ ਹੈ ਕਿ ਗਵਰਨਮੈਂਟ ਪੱਛਾਮ ਅਮਰੀਕਾ ਤੱਕ ਟ੍ਰੇਨਿੰਗ ਸੈਂਟਰ ਭੇਜ ਰਹੀ ਹੈ ਮਿੱਟੀ ਦਾ ਜੁੜੀ ਖੇਡ ਹੈ ਫੇਰ ਤੱਕ ਜਿਹੜੀ ਮੈਂਤਾ ਕਰ ਗਈ ਹੈ ਤੇ ਉਹਨੂੰ ਹੀ ਜ਼ਿਆਦਾ ਫਰੀ ਸਟੀਆਂ ਮਿਲਦੀਆਂ ਨੇ ਮਿੱਟੀ ਦਾ ਕਹਾ ਜਿਹੜੀ ਥੀਮ ਹੈ ਕਿ ਕਹਿੰਦੇ ਜਾਓ ਕਿ ਹਾਂ ਜੀ ਇਹਦਾ ਮਿੱਟੀ ਸਾਡੇ ਕੇ ਪੰਜਾਬੀ ਵਿਰਸਾ ਆ ਮਿੱਟੀ ਹੋ ਗਈ ਹੌਕੀ ਹੋ ਗਈ ਨੇ ਹੌਕੀ ਦੇ ਜਿਹਾ ਮਤਲਬ ਹੌਕੀ ਦੇ ਤੂੰ ਦੇਖ ਮੈਚ ਬੜਾ ਕੱਟ ਕਰਵਾ ਜਿੰਦਗੀ ਜਦ ਕੀ ਇਹ ਸੜੀਆਂ ਰਾਸ਼ਟਰੀ ਕਿਮਤ ਕਰਕੇ ਮੈਂ ਇਹ ਚਾਹਨਾ ਹੈ ਕਿ ਮਤਲਬ ਕੰਪੀਟੀਟਿਵ ਮੈਟਰ ਨਾਲ ਨਾਲ ਇਸੇ ਮਿੱਟੀ ਦੇ ਕੰਪੀਟੀਟਿਵ ਹੁੰਦੇ ਰਹੇ ਕਿ ਬੱਚੇ ਸਪੋਰਟਸ ਨਾਲ ਜੁੜੇ ਰਹੇ ਅੱਜ ਤੁਸੀਂ ਇਹ ਵਿਸ਼ੇਸ਼ਤਾ ਉਤੇ ਪਹੁੰਚੇ ਹੋ ਕੁਸ਼ਤੀ ਦੇ ਮੁਕਾਬਲੇ ਹੋ ਰਹੇ ਨੇ ਕੀ ਸੁਨੇਹਾ ਦੇਣਾ ਚਾਹੋ ਮੈਂ ਅੱਜ ਦਾ ਦਿਨ ਬਹੁਤ ਬੜੀ ਭਾਗੀ ਦੇਣਾ ਹੈ ਕਿ ਅੱਜ ਸਾਡੇ ਵੀਰ ਨੇ ਬਹੁਤ ਅੱਛਾ ਅਸਫਾਰਾ ਲਾਇਆ ਸ਼ਾਰਪੁਰ ਦਾ ਨਾਮ ਰੋਸ਼ਨ ਕੀਤਾ ਹੈ

بہت محنتی دیکھو اور اپنے جیم چ بھی بہت اچھا ہے اور اپنے میں کو سنبھالیا ہوا سارے بچا جو اپنی ڈیوٹی پوری نبھا رہا اپنی ڈیوٹی پوری نبھا